ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲਗਾਤਾਰ ਜਾਰੀ ਹੈ। ਛੱਬੀ ਸਤਾਈ ਮਹੀਨੇ ਹੋ ਗਏ ਮੋਰਚਾ ਚੱਲਦਿਆਂ ਨੂੰ। ਜਿਹੜਾ ਹੁਣ ਭਾਰਤ ਤੇ ਪਾਕਿਸਤਾਨ ਦਾ ਯੁੱਧ ਆਰੰਭ ਹੋਇਆ ਹੈ, ਅੱਜ ਪੁਣਛ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਗੁਰਦੁਆਰਾ ਸਾਹਿਬ ਤੇ ਹਮਲਾ ਤੇ ਉੱਥੋਂ ਦੇ ਜਿਹੜੇ ਲੋਕ ਉਹਨਾਂ ਤੇ ਹਮਲਾ ਭਾਰਤ ਨੇ, ਪਾਕਿਸਤਾਨ ਨੇ ਕੀਤਾ, ਗੋਲੇ ਸੁੱਟੇ ਨੇ। ਉਹਦੇ ਵਿੱਚ ਤਿੰਨ ਜਿਹੜੇ ਰਾਗੀ ਸਿੰਘ ਸੀਗੇ ਉਹ ਮਰ ਗਏ, ਇੱਕ ਬੀਬੀ ਮਰੀ ਆ, ਹੋਰ ਵੀ ਬਹੁਤ ਸਾਰੇ ਨੁਕਸਾਨ ਹੋਇਆ ਹੈ। ਅਸੀਂ ਉਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਤੇ ਬੇਨਤੀ ਹੈ ਕਿ ਪੰਜਾਬ ਦੋਨਾਂ ਪਾਸਿਆਂ ਤੋਂ, ਲਹਿੰਦਾ ਚੜ੍ਹਦਾ ਪੰਜਾਬ ਮਰ ਰਿਹਾ ਇਸ ਜੰਗ ਦੇ ਵਿੱਚ। ਪਹਿਲਾਂ ਵੀ ਸਾਡਾ ਬਹੁਤ ਨੁਕਸਾਨ ਹੋਇਆ। ਇਹ ਲੜਾਈ ਨਹੀਂ ਹੋਣੀ ਚਾਹੀਦੀ। ਪਿਆਰ ਦਾ ਸਬੂਤ ਸਾਰਿਆਂ ਨੂੰ ਅੱਗੇ ਹੋ ਕੇ ਜਿਹੜਾ ਹੈਗਾ ਉਹ ਕਦਮ ਵਧਾਉਣੇ ਚਾਹੀਦੇ ਨੇ। ਅਸੀਂ ਜੰਗ ਦੇ ਜਿਹੜੇ ਹੈਗੇ ਦੇਸ਼ ਨੂੰ, ਭਾਰਤ ਨੂੰ ਜਾਂ ਹੋਰ ਦੋਨੇ ਦੇਸ਼ਾਂ ਦਾ ਆਪਸ ਦੇ ਵਿੱਚ ਬਹੁਤ ਘਾਣ ਹੋਣਾ ਹੈ। ਜੰਗ ਸ਼ੁਰੂ ਤਾਂ ਹੁੰਦੀ ਆ ਸਰਕਾਰਾਂ ਦੇ ਕਹਿਣ ਤੇ, ਜਦੋਂ ਜੰਗ ਚੱਲ ਜਾਂਦੀ ਹੈ ਫਿਰ ਜਦੋਂ ਖਤਮ ਹੁੰਦੀ ਹੈ ਫਿਰ ਉਹ ਆਪਦੀ ਮਰਜ਼ੀ ਨਾਲ ਨਹੀਂ ਕਰ ਸਕਦੇ, ਕਿਉਂਕਿ ਜੰਗ ਦੇ ਪਤਾ ਨਹੀਂ ਕਿੱਧਰ ਨੂੰ ਮੂੰਹ ਉੱਡ ਜੇ। ਅੱਜ ਬਾਰਡਰ ਦੇ ਉੱਤੇ ਪੰਜਾਬ ਦੇ ਜਿਹੜੇ ਲੋਕ ਨੇ ਉਹ ਟਰਾਲੀਆਂ ਸਮਾਨ ਪਾ ਪਾ ਕੇ ਆਪਣੇ ਉੱਥੋਂ ਪਿੰਡ ਛੱਡ ਰਹੇ ਨੇ। ਅੱਜ ਮੌਕ ਡਰਿੱਲ ਦਾ ਵੀ ਜਿਹੜਾ ਹੈਗਾ ਦੱਸਿਆ ਵੀ ਉਹ ਹਾਰਨ ਵੀ ਵੱਜਣਗੇ, ਉਹ ਹੋਊਗਾ। ਇਹ ਨਹੀਂ ਹੋਣਾ ਚਾਹੀਦਾ ਤੇ ਜੰਗ ਰੁਕਣੀ ਚਾਹੀਦੀ ਆ। ਪੰਜਾਬ ਦਾ ਘਾਣ ਆ ਸਿੱਧਾ, ਸਿੱਖਾਂ ਉੱਤੇ ਅੱਜ ਹਮਲਾ ਕੀਤਾ ਗਿਆ ਹੈਗਾ। ਇਹ ਸਾਜ਼ਿਸ਼ਾਂ ਨੇ। ਮੈਂ ਬੇਨਤੀ ਕਰਨਾ ਚਾਹੁੰਦਾ ਦੋਨੇ ਦੇਸ਼ਾਂ ਨੂੰ ਕਿ ਸ਼ਾਂਤੀ ਰੱਖੋ। ਲੋਕਾਂ ਦਾ ਘਾਣਾ, ਕਿਸੇ ਲੀਡਰ ਨੇ ਤਾਂ ਮਰਨਾ ਨਹੀਂ, ਮਰਿਆ ਕੋਈ ਅੱਜ ਤੱਕ ਲੀਡਰ? ਜੇ ਤੁਸੀਂ ਮਿਜ਼ਾਈਲਾਂ ਸੁੱਟੀਆਂ ਨੇ ਉਹਨਾਂ ਨੂੰ ਸੋਧੋ ਇੱਕ ਦੂਜੇ ਨੂੰ। ਲੋਕਾਂ ਦਾ ਘਾਣ ਕਿਉਂ ਹੁੰਦਾ ਇਸ ਜੰਗਾਂ ਦੇ ਵਿੱਚ? ਲੋਕ ਕਿਉਂ ਮਾਰੇ ਜਾਂਦੇ ਨੇ? ਅੱਜ ਜਿਨ੍ਹਾਂ ਦੇ ਘਰਾਂ ਦੇ ਉੱਤੇ ਬੰਬ ਡਿੱਗੇ ਨੇ, ਚਾਹੇ ਉਹ ਪਾਕਿਸਤਾਨ ਦੇ ਵਿੱਚ ਨੇ, ਚਾਹੇ ਇੱਥੇ ਭਾਰਤ ਦੇ ਵਿੱਚ ਪੰਜਾਬ ਦੇ ਵਿੱਚ ਨੇ, ਉਹ ਸਾਰੀ ਉਹਨਾਂ ਦੇ ਹਾਲਾਤ ਜਾ ਕੇ ਦੇਖੋ ਕਿਸ ਤਰ੍ਹਾਂ ਜੰਗ ਦੇ ਵਿੱਚ ਰੋਂਦੇ ਕੁਰਲਾਉਂਦੇ, ਜਿਨ੍ਹਾਂ ਦੀਆਂ ਜਾਨਾਂ ਚਲੀਆਂ ਗਈਆਂ। ਕਈ ਲੋਕ ਬਹੁਤ ਖੁਸ਼ ਹੁੰਦੇ ਨੇ ਜੰਗ ਲੱਗੂਗੀ। ਜੰਗ ਦਾ ਨਾਂ ਹੀ ਮਾੜਾ, ਲੜਾਈ ਦਾ ਨਾਂ ਮਾੜਾ ਹੈ, ਇਹ ਨਹੀਂ ਹੋਣੀ ਚਾਹੀਦੀ। ਪਰ ਜੇ ਲੱਗਦੀ ਆ ਜੰਗ, ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਇਹ ਭਾਰਤ ਦੇਸ਼ ਸਾਡਾ, ਅਸੀਂ ਵੀ ਤੁਹਾਡੇ ਨਾਲ ਆ, ਪਰ ਅਸਲੀ ਜਿਹੜੀ ਕਾਰਵਾਈ ਹੈ ਜਿਹੜੀ ਉਹ ਹੋਣੀ ਚਾਹੀਦੀ ਆ, ਨਾ ਕਿ ਇੱਕ ਦੂਜੇ ਤੇ ਦੂਸ਼ਣਬਾਜ਼ੀ ਜਾਂ ਹੋਰ। ਜਦੋਂ ਕਾਰਵਾਈ ਕਰਨੀ ਫਿਰ ਚੰਗੀ ਤਰ੍ਹਾਂ ਕਰੋ। ਅਸੀਂ ਵੀ ਤੁਹਾਡੇ ਨਾਲ ਦਲ ਪੰਥ ਅਰਬਾਂ ਖਰਬਾਂ। ਤੇ ਅਸੀਂ ਕਹਿੰਦੇ ਆ ਵੀ ਜਿਹੜੀ ਪੰਜਾਬ ਦੇ ਲੋਕ ਨੇ ਉਹ ਅਮਨ ਸ਼ਾਂਤੀ ਦੇ ਨਾਲ ਰਹਿਣ। ਅੱਜ ਸਾਨੂੰ ਜਿਹੜਾ ਹੈਗਾ ਕਾਰਵਾਈ ਕਰਕੇ ਦੋਨਾਂ ਦੇਸ਼ਾਂ, ਆਪਾਂ ਪੰਜਾਬ ਤੇ ਚੜ੍ਹਦੇ ਪੰਜਾਬ, ਲਹਿੰਦੇ ਪੰਜਾਬ ਨੂੰ ਮਾਰਿਆ ਜਾ ਰਿਹਾ। ਸਰਕਾਰਾਂ ਗੁਜਰਾਤ ਦੇ ਬਾਰਡਰ ਤੋਂ ਕਿਉਂ ਨਹੀਂ ਲਾਉਂਦੀਆਂ ਜੰਗ, ਉੱਥੋਂ ਲਾਉਣ? ਹਰੇਕ ਵਾਰੀ ਹੀ ਪੰਜਾਬ ਨੂੰ ਕਿਉਂ ਚੁਣਿਆ ਜਾਂਦਾ? ਪੰਜਾਬ ਦੇ ਬੇਹੱਦ ਜਿਹੜੇ ਹਾਲਾਤ ਨੇ ਉਹਨਾਂ ਨੂੰ ਖਤਮ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਸਰਕਾਰਾਂ ਦੋਨੇ ਪਾਸੋਂ ਮਾਰਨਾ ਚਾਹੁੰਦੀਆਂ ਨੇ। ਇਸ ਕਰਕੇ ਜਿਹੜੇ ਲੋਕ ਨੇ ਉਹ ਵੀ ਤਿਆਰ ਬਰ ਤਿਆਰ ਰਹਿਣ। ਜੇ ਜੰਗ ਜ਼ਿਆਦਾ ਚੱਲਦੀ ਆ, ਸਾਨੂੰ ਵੀ ਤਿਆਰ ਬਰ ਤਿਆਰ ਰਹਿਣਾ ਚਾਹੀਦਾ। ਅਸੀਂ ਵੀ ਆਪਣੇ ਭਾਰਤ ਦੇਸ਼ ਵੱਲੋਂ ਅਸੀਂ ਵੀ ਲੜਨ ਨੂੰ ਤਿਆਰ ਹਾਂ। ਸਾਨੂੰ ਵੀ ਦਿਓ ਸਾਰਾ ਕੁਝ, ਸਾਨੂੰ ਵੀ ਦਿਓ, ਅਸੀਂ ਵੀ ਜੰਗ ਦੇ ਮੈਦਾਨ ਜਾਵਾਂਗੇ। ਦਿਓ ਟੈਂਕ ਤੋਪ, ਅਸੀਂ ਵੀ ਲੜ। ਜੋ ਜੰਗ ਦੀ ਗੱਲ ਆ ਜਾਂਦੀ ਆ, ਦੇਸ਼ ਦੀ ਗੱਲ ਆ ਜਾਂਦੀ ਆ, ਉਦੋਂ ਸਾਰਿਆਂ ਨੂੰ ਇੱਕ ਮੁੱਠ ਹੋਣਾ ਚਾਹੀਦਾ। ਅਸੀਂ ਜੰਗ ਨਹੀਂ ਚਾਹੁੰਦੇ, ਅਸੀਂ ਅਮਨ ਸ਼ਾਂਤੀ ਚਾਹੁੰਦੇ ਆ। ਅਮਨ ਸ਼ਾਂਤੀ ਹੋਣਾ, ਅਮਨ ਸ਼ਾਂਤੀ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਰੋਕ ਹੋਣੀ ਚਾਹੀਦੀ ਹੈ। ਜਿਹੜੇ ਅਸਲ ਦੋਸ਼ੀ ਨੇ ਉਹਨਾਂ ਦੀ ਤਹਿ ਤੱਕ ਜਾ ਕੇ ਪਾਕਿਸਤਾਨ ਦੇ ਵਿੱਚ ਜਾਂ ਭਾਰਤ ਦੇ ਵਿੱਚ ਉਹਨਾਂ ਦਾ ਨੁਕਸਾਨ ਹੋਇਆ, ਕਿਸੇ ਲੀਡਰ ਦਾ, ਕਿਸੇ ਦਾ ਹੋਰ ਦਾ ਨਹੀਂ। ਮੈਂ ਜਿਹੜੇ ਸਾਰੇ ਲੀਡਰ ਚੰਬਲ ਚੰਬਲ ਰੌਲਾ ਪਾਉਂਦੇ ਨੇ, ਉਹ ਸਾਰੇ ਮੈਦਾਨ ਦੇ ਵਿੱਚ ਜਾਣ, ਆਪੋ ਆਪਣੇ ਬੱਚਿਆਂ ਨੂੰ ਭੇਜਣ, ਫੇਰ ਲੱਗੂ ਪਤਾ ਤੁਹਾਨੂੰ ਵੀ ਜੰਗ ਕੀ ਚੀਜ਼ ਹੁੰਦੀ ਆ। ਤੁਸੀਂ ਤਾਂ ਬੈਠੇ ਕੁਰਸੀਆਂ ਦੇ ਹੁਕਮ ਦੇ ਦਿੰਦੇ ਹੋ, ਜੰਗ ਲੱਗ ਗਈ, ਜੰਗ ਲੜ, ਜੰਗ ਦਾ ਨਾਂ ਹੀ ਮਾੜਾ। ਇਸ ਕਰਕੇ ਹੀ ਅਸੀਂ ਕੌਮੀ ਇਨਸਾਫ ਮੋਰਚੇ ਦੇ ਬੈਠੇ ਹਾਂ। ਸਾਰੀਆਂ ਸੰਗਤਾਂ ਚੜ੍ਹਦੀ ਕਲਾ ਦੇ ਵਿੱਚ ਰਹਿਣ, ਤਿਆਰ ਬਰ ਤਿਆਰ ਰਹਿਣ, ਹਥਿਆਰ ਬੰਦ ਰਹਿਣ। ਜੇ ਕੋਈ ਚੜ੍ਹ ਕੇ ਆਊਗਾ, ਚੜ੍ਹ ਕੇ ਆਏ ਨੂੰ ਤੇਗ ਪੱਕੀ, ਨਿਮਕੇ ਆਏ ਨੂੰ ਦੇਗ ਪੱਕੀ, ਇਹ ਅਸੂਲ ਆ। ਜਿਹੜੇ ਅੱਜ ਜੋ ਵੀ ਅੱਜ ਹੋ ਰਿਹਾ ਇਹ ਬਹੁਤ ਹੱਦ ਮਾੜਾ ਹੈ, ਪਰ ਜੇ ਸਾਡੇ ਉੱਤੇ ਕੋਈ ਚੜ੍ਹ ਕੇ ਆਉਂਦਾ ਫਿਰ ਉਹਦਾ ਜਵਾਬ ਦੇਣਾ ਵੀ ਬਣਦਾ। ਅਸੀਂ ਨਾਲ ਆ, ਅਸੀਂ ਇੱਥੋਂ ਦੇ ਵਸਿੰਦੇ ਹਾਂ। ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਦਾ ਮਰਨ ਹੋਵੇ, ਲੋਕਾਂ ਦਾ ਘਾਣ ਹੋਵੇ। ਬੰਬ ਸਿੱਟ ਸਿੱਟ ਕੇ ਲੋਕਾਂ ਦਾ ਜਿਹੜੀ ਹੈਗੀ ਆ ਦੋਨੇ ਪਾਸੇ ਤੋਂ ਬਹੁਤ ਨੁਕਸਾਨ ਹੋ ਰਿਹਾ ਹੋਊਗਾ। ਜੇ ਵੱਡੇ ਪੱਧਰ ਤੇ ਜੇ ਜੰਗ ਫੇਰ ਹੋਰ ਵਿਸ਼ਾਲ ਵੱਡਾ ਰੂਪ ਲੈ ਲੈਂਦੀ ਆ, ਫਿਰ ਬਹੁਤ ਵੱਡਾ ਨੁਕਸਾਨ ਆ, ਲੋਕਾਂ ਦਾ ਨੁਕਸਾਨ ਆ, ਨਾ ਕਿ ਜਿਹੜੇ ਸਰਕਾਰ ਦੇ ਨੁਮਾਇੰਦੇ ਬੈਠੇ ਨੇ ਉੱਥੇ ਸਰਕਾਰੀ ਕੁਰਸੀਆਂ ਤੇ। ਉਹ ਤਾਂ ਬਸ ਜਦੋਂ ਕੋਈ ਕਾਰਵਾਈ ਹੁੰਦੀ ਆ ਥਪਤ ਪਾ ਦਿੰਦੇ ਨੇ ਮੇਜ਼ਾਂ ਨੂੰ ਵੀ ਖੁਸ਼ੀ ਮਨਾਉਂਦੇ ਨੇ, ਅਸੀਂ ਅੱਜ ਆਹ ਕਰਤਾ, ਆਹ ਕਰਤਾ। ਜਿਹੜਾ ਉਹਨਾਂ ਕੋਲ ਵੀ ਬਹੁਤ ਕੁਛ ਹੈ, ਹੋਰ ਵੀ ਦੇਸ਼ ਆਉਣਗੇ ਇਸ ਲੜਾਈ ਦੇ ਵਿੱਚ। ਇਸ ਕਰਕੇ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਅਸੀਂ ਵੀ ਤੁਹਾਡੇ ਨਾਲ ਆ, ਪਰ ਉਹ ਨਿਰਦੋਸ਼ ਲੋਕ ਨਾ ਇਹਦੇ ਵਿੱਚ ਮਾਰੇ ਜਾਣ, ਪਬਲਿਕ ਨੂੰ ਨਾ ਬਣਾਓ। ਜਿਹੜੇ ਅੱਤਵਾਦੀ ਨੇ, ਜਿਨ੍ਹਾਂ ਨੇ ਇਹੋ ਕੰਮ ਕਾਰਵਾਈਆਂ ਕੀਤੀਆਂ ਨੇ, ਉਹਨਾਂ ਦਾ ਨਿਸ਼ਾਨਾ ਉਹਨਾਂ ਨੂੰ ਬਣਾਉਣਾ ਚਾਹੀਦਾ, ਉਹਨਾਂ ਉੱਤੇ ਕਾਰਵਾਈ ਸਖਤ ਹੋਣੀ ਚਾਹੀਦੀ, ਉਹਨਾਂ ਨੂੰ ਬੇਸ਼ੱਕ ਮਾਰਿਆ ਜਾਵੇ। ਤੇ ਜਿਹੜੇ ਕਾਰਵਾਈਆਂ ਕਰਦੇ ਇਹਨਾਂ ਨੇ ਅੱਤ ਚੱਕੀ ਹੋਈ ਆ। ਹੁਣ ਮੈਂ ਪੁੱਛਣਾ ਚਾਹੁੰਦਾ, ਜਿਹੜੇ ਗੋਦੀ ਮੀਡੀਆ ਸਾਨੂੰ ਅੱਤਵਾਦੀ ਅੱਤਵਾਦੀ ਖਾਲਿਸਤਾਨੀ ਖਾਲਿਸਤਾਨੀ ਕਰਦੇ ਸੀ, ਅੱਜ ਕਿਵੇਂ ਸਿੱਖ ਤੁਹਾਨੂੰ ਜ਼ਿਆਦਾ ਆਉਂਦੇ ਨੇ? ਅੱਜ ਤੁਸੀਂ ਕਿਵੇਂ ਸਿੱਖਾਂ ਦੇ ਸੋਹਲੇ ਗਾਉਂਦੇ ਹੋ ਵੀ ਸਿੱਖ ਜੰਗ ਦੇ ਵਿੱਚ ਮੂਹਰੇ ਹੋ ਕੇ ਲੜਨ? ਪਤਾ ਪੂਰੇ ਵਰਲਡ ਨੂੰ ਪਤਾ, ਗੋਦੀ ਮੀਡੀਆ ਨੂੰ ਨਹੀਂ, ਪੂਰੇ ਵਰਲਡ ਨੂੰ ਪਤਾ ਸਿੱਖਾਂ ਦੀ ਤਾਕਤ ਦਾ, ਵੀ ਜਿੱਥੇ ਸਿੱਖ ਖੜ ਵੀ ਸਿੱਖ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ। ਜਦੋਂ ਸਿੱਖਾਂ ਵੱਲੋਂ ਇਹ ਲੜਾਈ ਜਿਹੜੀ ਜੰਗ ਦੇ ਵਿੱਚ ਮੈਦਾਨ ਜਾਣ ਜਾਊਗਾ, ਸਿੱਖ ਪਲਟਣਾਂ ਜਦੋਂ ਜਾਣਗੀਆਂ, ਕਦੇ ਵੀ ਉਹ ਜਿਹੜਾ ਵਾਪਸ ਹਾਰ ਕੇ ਨਹੀਂ ਆਉਂਦਾ, ਜਿੱਤ ਕੇ ਹੀ ਆਉਂਦੇ, ਜਿੱਤ ਦੇ ਝੰਡੇ ਗੱਡੇ ਜਾਂਦੇ ਨੇ। ਸਿੱਖਾਂ ਦੇ ਵੱਲੋਂ ਜਿਹੜੇ ਹੌਸਲੇ ਬੁਲੰਦ ਦੇ ਨਾਲ ਲੜਾਈ ਲੜੀ ਜਾਂਦੀ ਆ। ਅੱਜ ਸਿੱਖਾਂ ਦੇ ਸੋਹਲੇ ਗਾਏ ਜਾ ਰਹੇ ਨੇ, ਸਿੱਖਾਂ ਨੂੰ ਕਿਹਾ ਜਾ ਰਿਹਾ ਬਹੁਤ ਚੰਗੇ, ਕਿਉਂਕਿ ਇਹਨਾਂ ਨੇ ਹੁਣ ਵਰਤਣਾ ਸਿੱਖਾਂ ਨੂੰ, ਸਾਨੂੰ ਵਰਤ ਰਹੇ ਨੇ।
ਸਾਡੇ ਜਿਹੜੇ ਹੱਕ ਨੇ ਉਹ ਸਰਕਾਰ ਦੇਵੇ, ਜਿਹੜੇ ਬੰਦੀ ਸਿੰਘ ਨੇ ਉਹ ਛੱਡੇ, ਫਿਰ ਅਸੀਂ ਅਸੀਂ ਵੀ ਜਾਵਾਂਗੇ। ਭਾਈ ਜਗਤਾਰ ਸਿੰਘ ਹਵਾਰਾ, ਸਾਰੇ ਬੰਦੀ ਸਿੰਘ ਰਿਹਾ ਕਰੋ, ਸਾਨੂੰ ਦਿਓ ਟੈਂਕ ਤੋਪਾਂ, ਅਸੀਂ ਵੀ ਲੜਾਂਗੇ ਜਾ ਕੇ ਜਿਹੜਾ ਹੈਗਾ ਉੱਥੇ ਦੁਸ਼ਮਣ ਨਾਲ। ਅਸੀਂ ਵੀ ਇਸ ਦੇਸ਼ ਦੇ ਵਾਸੀ ਹਾਂ, ਪੰਜਾਬ ਦੇ। ਸਾਡੀਆਂ ਤੁਸੀਂ ਮੰਗਾਂ ਨਹੀਂ ਮੰਨਦੇ, ਸਾਨੂੰ ਪਾਣੀ ਵੀ ਸਾਡਾ ਖੋਹ ਲਿਆ ਤੁਸੀਂ, ਸਾਡੇ ਬੰਦੀ ਸਿੰਘ ਵੀ ਬੰਦ ਕਰਤੇ, ਸਾਡੇ ਕਿਹੜੇ ਕਿਹੜੇ ਹੱਕ ਨਹੀਂ ਖੋਏ? ਸਾਡੇ ਹੱਕ ਦੇਵੋ। ਜੇ ਅਸੀਂ ਤੁਹਾਡੇ ਨਾਲ ਖੜੇ, ਅਸੀਂ ਕਿਹੜਾ ਭੱਜਦੇ ਆ? ਪਹਿਲਾਂ ਵੀ ਇਸੇ ਹੁਣ ਗੋਦੀ ਮੀਡੀਆ ਨੂੰ ਕਹਿਣਾ ਚਾਹੁੰਦਾ, ਜਿਹੜੀਆਂ ਪਹਿਲਾਂ ਜੰਗਾਂ ਹੋਈਆਂ ਨੇ ਸਾਰੀਆਂ ਸਿੱਖਾਂ ਦੀਆਂ ਬਦੌਲਤ ਜਿੱਤੀਆਂ ਗਈਆਂ ਨੇ। ਅੱਜ ਵੀ ਜੇ ਇਹ ਜਿੱਤ ਹੋਣੀ ਆ ਸਿੱਖਾਂ ਦੀ ਬਦੌਲਤ ਹੀ ਹੋਣੀ ਆ, ਤੇ ਤੁਸੀਂ ਆਪਣਾ ਮੂੰਹ ਬੰਦ ਰੱਖਿਆ ਕਰੋ। ਗੋਦੀ ਮੀਡੀਆ ਵਾਲਿਓ, ਤੁਸੀਂ ਮੂੰਹ ਬੰਦ ਰੱਖੋ ਆਪਦਾ। ਸਾਨੂੰ ਅੱਤਵਾਦੀ ਕਹਿੰਦੇ ਹੋ, ਸਾਨੂੰ ਵੱਖਵਾਦੀ ਕਹਿੰਦੇ ਹੋ, ਅਸੀਂ ਸੱਤਵਾਦੀ ਹਾਂ। ਅਸੀਂ ਸੱਚ ਦਾ ਹਮੇਸ਼ਾ ਸਾਥ ਦੇਣਾ ਤੇ ਗੱਜਦੇ ਰਹਾਂਗੇ। ਜੇ ਜਿੱਥੇ ਵੀ ਲੋੜ ਪਈ ਆ ਅਸੀਂ ਖੜਾਂਗੇ। ਅਸੀਂ ਹੱਕ ਸੱਚ ਦੇ ਨਾਲ ਖੜੇ ਆ। ਭਾਰਤ ਸਾਡਾ ਦੇਸ਼ ਆ, ਪੰਜਾਬ ਸਾਡਾ ਦਾ, ਸਾਰੇ ਪਾਸੇ ਸਿੱਖ ਨੇ, ਉਧਰ ਵੀ ਸਾਡੇ ਸਿੱਖ ਨੇ, ਗੁਰੂ ਘਰ ਨੇ ਉਧਰ ਵੀ। ਇਹ ਨਜਾਇਜ਼ ਹਮਲੇ ਨਹੀਂ ਹੋਣੇ ਚਾਹੀਦੇ। ਉੱਥੇ ਨਿਸ਼ਾਨੇ ਸਾਧੋ ਜਿੱਥੇ ਤੁਹਾਡੇ ਦੁਸ਼ਮਣ ਬੈਠੇ ਨੇ। ਲੋਕਾਂ ਉੱਤੇ ਬੰਬਬਾਰੀ ਜਾਂ ਲੋਕਾਂ ਉੱਤੇ ਮਝੈਲਾਂ ਨਾ ਸਿੱਟੋ। ਇਸ ਕਰਕੇ ਬੇਨਤੀ ਆ, ਅਸੀਂ ਜੰਗ ਦੇ ਮੈਦਾਨ ਦੇ ਵਿੱਚ ਜਾਣ ਨੂੰ ਤਿਆਰ ਹਾਂ। ਸਾਡੇ ਸਿੱਖਾਂ ਦੇ ਮਸਲੇ ਨੇ ਪਹਿਲ ਦੇ ਆਧਾਰ ਤੇ ਹੱਲ ਹੋਣ, ਤੇ ਜੇ ਜੰਗ ਲੱਗਦੀ ਆ ਫਿਰ ਖਾਲਸਾ ਰਾਜ ਵੀ ਆਊਗਾ। ਇਹ ਵੀ ਸਾਰੇ ਜਿਹੜੇ ਨੌਜਵਾਨ ਨੇ ਕਮਰ ਕਸੇ ਕੱਸ ਕੇ ਰੱਖਿਓ, ਖਾਲਸਾ ਰਾਜ ਬਣੂਗਾ। ਜੇ ਜੰਗ ਲੱਗੂਗੀ ਤਾਂ ਖਾਲਸਾ ਰਾਜ ਵੀ ਬਣਨਾ। ਇਸ ਕਰਕੇ ਇਹ ਸਾਡਾ ਦੇਸ਼ ਆ ਤੇ ਅਸੀਂ ਇਹਦੇ ਨਾਲ ਖੜੇ ਆ। ਜੋ ਵੀ ਕਾਰਵਾਈ ਹੋਊਗੀ, ਦਲ ਪੰਥ, ਨਿਹੰਗ ਸਿੰਘ, ਦਲ ਪੰਥ ਸਾਰੇ ਨਾਲ ਨੇ। ਅਸੀਂ ਜਿਹੜੇ ਮਾਰੇ ਗਏ ਨੇ ਲੋਕ, ਗ੍ਰੰਥੀ ਸਿੰਘ, ਰਾਗੀ ਸਿੰਘ, ਹੋਰ ਆਵਾਮ ਜਿਹੜੇ ਮਾਰੇ ਗਏ ਨੇ, ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਆ। ਉਹਨਾਂ ਦੇ ਪਰਿਵਾਰਾਂ ਦੇ ਨਾਲ ਅਸੀਂ ਦੁੱਖ ਦੇ ਵਿੱਚ ਸ਼ਰੀਕ ਹੁੰਨੇ ਆ। ਆਮ ਲੋਕਾਂ ਨੂੰ ਨਾ ਮਾਰੋ, ਦੁਸ਼ਮਣਾਂ ਨੂੰ ਮਾਰੋ ਜੇ ਤੁਹਾਡੇ ਕੋਲੇ ਤਾਕਤ ਆ। ਇਹ ਆਬਲਾ ਦਾ ਬੇਨਤੀ ਆ ਕਿ ਸ਼ਾਂਤੀ ਚਾਹੀਦੀ ਹੈ, ਸ਼ਾਂਤੀ ਦੇ ਵਿੱਚ ਰਹੋ। ਲੜਾਈਆਂ ਦੇ ਵਿੱਚ ਕੁਝ ਨਹੀਂ ਰੱਖਿਆ, ਲੋਕਾਂ ਦਾ ਨੁਕਸਾਨ ਨਾ ਹੋਵੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ।